ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹੈ ਅੱਜ ਦੀ ਗਜ਼ਲ। ਮਰਜ਼ੀ ਤੇਰੀ ਨਾ ਬਹਿ ਕੋਲ। ਮਰਜ਼ੀ ਤੇਰੀ ਨਾ ਬਹਿ ਕੋਲ, ਪਰ ਵੱਖੀ ਵਿੱਚੋਂ ਨਾ ਬੋਲ। ਮਰਜ਼ੀ ਤੇਰੀ ਨਾ ਬਹਿ ਕੋਲ, ਪਰ ਵੱਖੀ ਵਿੱਚੋਂ ਨਾ ਬੋਲ। ਕਿਸੇ ਲਈ ਇਹ ਹੋਣੇ ਮੋਤੀ, ਹੰਝੂ ਨਾ ਰੇਤੇ ਵਿੱਚ ਡੋਲ੍ਹ। ਬਾਗੀ ਏਂ ਤਾਂ ਲੁਕ ਨਾ ਸੱਜਣਾ, ਬਾਗੀ ਏਂ ਤਾਂ ਲੁਕ ਨਾ ਸੱਜਣਾ, ਕਰ ਐਲਾਨ ਵਜਾ ਕੇ ਢੋਲ। ਤਿੰਨੇ ਯੱਕੇ ਵੀ ਹੋ ਸਕਦੇ, ਮਨ ਕਰੜਾ ਕਰ ਪੱਤੇ ਖੋਲ੍ਹ। ਤਿੰਨੇ ਯੱਕੇ ਵੀ ਹੋ ਸਕਦੇ, ਮਨ ਕਰੜਾ ਕਰ ਪੱਤੇ ਖੋਲ੍ਹ। ਜੁਰਮ ਕਦੋਂ ਤੱਕ ਛੁਪ ਸਕਦਾ ਏ, ਆਖਰ ਤਾਂ ਖੁੱਲ੍ਹ ਜਾਂਦੀ ਪੋਲ। ਜੁਰਮ ਕਦੋਂ ਤੱਕ ਛੁਪ ਸਕਦਾ ਏ, ਆਖਰ ਤਾਂ ਖੁੱਲ੍ਹ ਜਾਂਦੀ ਪੋਲ। ਪੂਜੇਂ ਵਿਹਲੜ ਸਾਧਾਂ ਤਾਈਂ, ਬੰਦ ਅਕਲ ਦਾ ਜੰਦਾ ਖੋਲ੍ਹ। ਚੁੱਪ ਰਹੇ ਤਾਂ ਮੁੱਕ ਜਾਵਾਂਗੇ, ਚੁੱਪ ਰਹੇ ਤਾਂ ਮੁੱਕ ਜਾਵਾਂਗੇ, ਮੈਂ ਵੀ ਬੋਲਾਂ ਤੂੰ ਵੀ ਬੋਲ। ਐਨੀਆਂ ਛੋਟਾਂ ਦੇਂਦਾ ਪਿਆ ਏ, ਲੱਗਦੀ ਏ ਕੋਈ ਤਕੜੀ ਝੋਲ। ਭਲਾ ਕਿਸੇ ਦਾ ਨਹੀਂ ਕਰਨਾ ਤਾਂ, ਭਲਾ ਕਿਸੇ ਦਾ ਨਹੀਂ ਕਰਨਾ ਤਾਂ, ਜੱਜ ਨਾ ਦੁੱਧ ਵਿੱਚ ਕਾਂਜੀ ਘੋਲ। ਮਰਜ਼ੀ ਤੇਰੀ ਨਾ ਬਹਿ ਕੋਲ, ਪਰ ਵੱਖੀ ਵਿੱਚੋਂ ਨਾ ਬੋਲ, ਪਰ ਵੱਖੀ ਵਿੱਚੋਂ ਨਾ ਬੋਲ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। Thank you.